ਆਜ਼ਾਦੀ ਦਿਹਾੜੇ ਮੌਕੇ ਜ਼ਿਲ੍ਹਾ ਪੱਧਰੀ ਸਮਾਗਮਾਂ ਦੇ ਅੰਦਰ ਲੁਧਿਆਣਾ ਦੇ ਹੀ ਸਿਵਲ ਸਰਜਨ ਦੀ ਐਂਟਰੀ ਨਹੀਂ ਹੋਣ ਦਿੱਤੀ ਗਈ, ਜਿਸ ਕਰਕੇ ਮਾਮਲਾ ਹੁਣ ਭਖ ਗਿਆ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਦੋ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ। ਇਸ ਸੰਬੰਧੀ ਖੁਦ ਲੁਧਿਆਣਾ ਦੇ ਸਿਵਲ ਸਰਜਨ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਦੋ ਪੁਲਿਸ ਮੁਲਾਜ਼ਮ ਜਿਨ੍ਹਾਂ ਤੇ ਕਾਰਵਾਈ ਕੀਤੀ, ਉਹਨਾਂ 'ਚ ਇੱਕ ਜਸਪਾਲ ਸਿੰਘ ਹੈ। ਆਓ ਵੇਖੋ ਕੀ ਹੈ ਪੂਰਾ ਮਾਮਲਾ।
ਜੀ ਸਰ, ਇੱਕ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਪੋਸਟ ਪਾਈ ਗਈ ਹੈ ਕਿ 15 ਅਗਸਤ ਵਾਲੇ ਦਿਨ ਤੁਹਾਨੂੰ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਗਿਆ। ਕੀ ਮਾਮਲਾ ਕੀ ਸੀਗਾ ਸਰ, ਥੋੜਾ ਬਰੀਫ ਕਰੋ।
ਪਹਿਲੀ ਗੱਲ ਤਾਂ ਇਹ ਬਹੁਤ ਮੰਦਭਾਗੀ ਘਟਨਾ ਹੈ, ਅਨਫੋਰਚੂਨੇਟ ਇਨਸੀਡੈਂਸ ਮੈਂ ਕਹੂੰਗਾ ਇਹਨੂੰ। ਕੱਲ 8:58 ਮਿੰਟ ਤੇ ਸਾਡੇ ਜਿਹੜੇ ਚੀਫ ਗੈਸਟ ਸੀ, ਸਾਡੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ, ਉਹਨਾਂ ਨੇ ਝੰਡਾ ਝੁਲਾਉਣਾ ਸੀ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੀਏਯੂ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹੈ, ਇੱਕ ਜ਼ਿਲ੍ਹਾ ਪੱਧਰੀ ਫੰਕਸ਼ਨ ਸੀਗਾ। ਮੈਂ 8:40 ਤੇ ਚਲਿਆ ਗਿਆ ਸੀਗਾ ਉੱਥੇ, ਪਰ ਜੋ ਪੁਲਿਸ ਦੇ ਇੱਕ ਥਾਣੇਦਾਰ ਸੀ ਦੋ, ਦੋਨਾਂ ਦਾ ਨਾਂ ਹੀ ਜਸਪਾਲ ਸਿੰਘ ਸੀਗਾ। ਉਹਨਾਂ ਨੇ ਕਿਹਾ ਕਿ ਤੁਹਾਡਾ ਨਾਂ ਲਿਸਟ 'ਚ ਹੈ ਨਹੀਂਗਾ, ਇਸ ਕਰਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਮੈਂ ਉਹਨਾਂ ਨੂੰ ਆਪਣਾ ਵੀਆਈਪੀ ਜਿਹੜਾ ਪਾਸ ਸੀ ਉਹ ਵੀ ਦਿਖਾਇਆ। ਉਹਨਾਂ ਨੂੰ ਇਹ ਵੀ ਕਿਹਾ ਕਿ ਮੇਰੇ ਕੋਲ I card ਹੈ ਸਿਵਲ ਸਰਜਨ ਦਾ, ਜੇ ਤੁਸੀਂ ਵੈਰੀਫਾਈ ਕਰਨਾ ਚਾਹੁੰਦੇ ਇਹ ਵੀ ਕਰ ਲਓ। ਤੇ ਪਰ ਉਹਨਾਂ ਦੇ ਚੋਂ ਇੱਕ ਜਣੇ ਨੇ ਮੇਰੀ ਮਤਲਬ ਕਿ ਬਾਂਹ ਫੜ ਕੇ ਕਹਿੰਦਾ ਜੀ ਤੁਸੀਂ ਇੱਧਰ ਹੋਵੋ, ਪਾਸੇ ਚੱਲੋ। ਤੇ ਮੇਰੇ ਡਿਪਟੀ ਮਾਸ ਮੀਡੀਆ ਨਾਲ ਸੀ, ਸਾਡੇ ਡਿਸਟ੍ਰਿਕਟ ਐਪੀਡੈਮੀਓਲੋਜਿਸਟ ਨਾਲ ਸੀ, ਸਾਡੇ ਇੱਕ ਸੈਨੀਟਰੀ ਇੰਸਪੈਕਟਰ ਨਾਲ ਸੀ। ਉਹਨਾਂ ਨੇ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸਿਵਲ ਸਰਜਨ ਸਾਹਿਬ ਨੇ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਤੇ ਬਦਕਿਸਮਤੀ ਨਾਲ ਮੇਰੇ ਸਾਹਮਣੇ ਖੜੇ ਖੜੇ 10 ਤੋਂ 15 ਇਹੋ ਜਿਹੇ ਗੈਸਟ ਅੰਦਰ ਜਾਣ ਦਿੱਤੇ ਗਏ ਜਿਨ੍ਹਾਂ ਦੇ ਨਾ ਤਾਂ ਪਾਸ ਚੈੱਕ ਕੀਤੇ ਗਏ, ਨਾ I card check ਕੀਤੇ ਗਏ। ਨੈਚੁਰਲੀ ਮੈਨੂੰ ਲੱਗਿਆ ਕਿ ਇਹ ਇੱਕ ਮੇਰੀ ਵਿਅਕਤੀਗਤ ਤੌਰ ਤੇ ਨਹੀਂ, ਇੱਕ ਸਿਵਲ ਸਰਜਨ ਦੇ ਅਹੁਦੇ ਦੀ ਮਤਲਬ ਕਿ ਤੋਹੀਨ ਹੈ। ਤੇ ਮੈਂ ਉੱਥੇ ਕੋਈ ਮਤਲਬ ਕਿ ਰਿਐਕਟ ਨਹੀਂ ਕੀਤਾ। ਮੈਂ ਨਹੀਂ ਸੀ ਚਾਹੁੰਦਾ ਕਿ ਇਸ ਜਿਹੜਾ ਇੱਕ ਨੈਸ਼ਨਲ ਡੇ ਆਪਣਾ ਕੌਮੀ ਦਿਹਾੜਾ ਹੈਗਾ, ਇਹਦੀ ਗ੍ਰੇਸ ਖਰਾਬ ਕੀਤੀ ਜਾਵੇ। ਮੈਂ ਚੁੱਪ ਕਰਕੇ ਕਾਰ ਦੇ ਵਿੱਚ ਆ ਕੇ ਬੈਠ ਗਿਆ, ਸਾਡੀ ਐਂਬੂਲੈਂਸ ਦੇ ਨਾਲ ਉੱਥੇ ਖੜੀ ਸੀਗੀ। ਤੇ ਜਿਉਂ ਹੀ ਰਾਸ਼ਟਰੀ ਗੀਤ ਹੈ ਜਿਹੜਾ ਆਪਣਾ ਖਤਮ ਹੋਇਆ, ਅਸੀਂ ਉਹਨੂੰ ਡਿਊ ਰਿਸਪੈਕਟ ਦਿੰਦੇ ਹੋਏ ਖੜੇ ਹੋ ਕੇ ਮਤਲਬ ਕਿ ਉਹਦਾ ਰਾਸ਼ਟਰੀ ਗੀਤ ਸੁਣਿਆ ਉੱਥੇ, ਉਹਦੇ 'ਚ ਪਾਰਟਿਸਿਪੇਸ਼ਨ ਕੀਤੀ ਤੇ ਮੈਂ ਦਫ਼ਤਰ ਆ ਕੇ ਇੱਕ ਰਿਟਨ ਕੰਪਲੇਂਟ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜਤੀ। ਤੇ ਉਹਨਾਂ ਵੱਲੋਂ ਮਤਲਬ ਕਿ ਐਕਸ਼ਨ ਲੈਂਦੇ ਹੋਏ ਇੱਕ ਤਾਂ ਜਿਹੜੇ ਐਸਡੀਐਮ ਵਿਕਾਸ ਹੀਰਾ ਜੀ ਸੀ ਉਹਨਾਂ ਦੀ ਡਿਊਟੀ ਲਾਈ ਤੇ ਇੱਕ ਜਿਹੜਾ ਲੈਟਰ ਸੀਗਾ ਉਹ ਕਮਿਸ਼ਨਰ ਪੁਲਿਸ ਲੁਧਿਆਣਾ ਨੂੰ ਲਿਖ ਕੇ ਭੇਜਿਆ ਗਿਆ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਦੋਨੇ ਥਾਣੇਦਾਰਾਂ ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ।
ਸਰ, ਉੱਥੇ ਤੁਹਾਡੇ ਨਾਲ ਹੱਥੋਂ-ਪਾਈ ਵੀ ਹੋਈ ਹੈ?
ਨਹੀਂ, ਹੱਥੋਂ ਪਾਈ ਕੋਈ ਨਹੀਂ ਹੋਈ, ਸਿਰਫ ਉਹਨੇ ਮੇਰੀ ਬਾਂਹ ਫੜ ਕੇ ਇੱਕ ਡਿਸਗ੍ਰੇਸਫੁਲ ਤਰੀਕੇ ਨਾਲ ਉਹਨੇ ਮੈਨੂੰ ਬਾਹਰ ਕੀਤਾ ਹੈ। ਤੇ ਜਿਵੇਂ ਮੈਂ ਪਹਿਲਾਂ ਕਿਹਾ, ਨਾਲ ਹੀ ਜਿਹੜੇ 10-15 ਗੈਸਟ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਨਾ ਪਾਸ ਚੈੱਕ ਕੀਤੇ ਗਏ ਉੱਥੇ ਤੇ ਨਾ ਹੀ ਮਤਲਬ ਕਿ ਵੀ ਆਪਣਾ ਕੀ ਕਹਿੰਦੇ ਹੁੰਦੇ ਨੇ ਉਹਦੇ I card check ਕੀਤੇ ਗਏ।
ਸਰ, ਕੀ ਇੰਟੈਂਸ਼ਨ ਕੀ ਲੱਗਦੀ ਸੀ? ਕਿਉਂਕਿ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਵੀਆਈਪੀ ਕਾਰਡ ਵੀ ਦਿਖਾਇਆ, ਤੁਸੀਂ ਸਾਰਾ ਕੁਝ ਦਿਖਾਇਆ, ਫਿਰ ਕਿਉਂ ਨਹੀਂ ਜਾਣ ਦਿੱਤਾ ਗਿਆ ਤੁਹਾਨੂੰ?
ਤੇ ਮੈਂ ਤਾਂ ਇਹਦੇ 'ਚ ਇਹੀ ਕਹੂੰਗਾ ਕਿ ਉਹਨਾਂ ਵਿਅਕਤੀਆਂ ਦੀ ਕਹਿ ਲਓ ਮਤਲਬ ਕਿ ਵੀ ਇੱਕ ਇਨਸੈਂਸਿਟਿਵਿਟੀ ਜਿਹੜੀ ਹੁੰਦੀ ਹੈ ਉਹ ਝਲਕਦੀ ਹੈ। ਤੇ ਇੱਕ ਸਿਵਲ ਸਰਜਨ ਜ਼ਿਲ੍ਹਾ ਪੱਧਰ ਦਾ ਆਫੀਸਰ ਹੋਵੇ ਤੇ ਉਹ ਦੂਸਰੇ ਪਾਸੇ ਇੱਕ ਜਿਹੜਾ ਮੈਂ ਫਿਜ਼ੀਕਲੀ ਵੀ ਡਿਸੇਬਲਡ ਆ, ਮੈਂ ਨਾ ਵੀ ਕੋਈ ਆਫੀਸਰ ਕੇਡਰ ਦਾ ਹੁੰਦਾ, ਇੱਕ ਫਿਜ਼ੀਕਲੀ ਡਿਸੇਬਲਡ ਬੰਦੇ ਦੀ ਹੈਲਪ ਕਰਨੀ ਵੀ ਉਹਨਾਂ ਦਾ ਇੱਕ ਇੱਕ ਮੋਰਲ ਡਿਊਟੀ ਹੈ, ਜਿੱਥੇ ਕਿ ਉਹ ਦੋਨੋਂ ਥਾਣੇਦਾਰ ਫੇਲ ਹੋਏ।
ਹੁਣ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਸਰ?
ਹਾਂ, ਮੈਨੂੰ ਹੁਣ ਲੈਟਰ ਰਿਸੀਵ ਹੋਇਆ ਸੀਪੀ ਸਾਹਿਬ ਵੱਲੋਂ ਤੇ ਉਹਨਾਂ ਨੇ ਬਲਕਿ ਸਵੇਰੇ ਮੇਰੇ ਨਾਲ ਗੱਲ ਕੀਤੀ ਤੇ ਸਾਡੇ ਮਾਨਯੋਗ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਕੁਮਾਰ ਹਾਲ ਜੀ, ਉਹਨਾਂ ਦਾ ਵੀ ਸਵੇਰੇ ਫੋਨ ਆਇਆ ਹੈ, ਡੀਐਚਐਸ ਮੈਡਮ ਦਾ ਵੀ ਮੈਨੂੰ ਸੰਪਰਕ ਆਇਆ ਤੇ ਸਾਰੇ ਡਿਪਾਰਟਮੈਂਟ ਨੇ ਆਮ ਥੈਂਕਫੁਲ ਕਿ ਮੇਰਾ ਸਾਥ ਦਿੱਤਾ ਹੈ ਤੇ ਇੱਕ ਰੈਗੂਲਰ ਇਨਕੁਆਇਰੀ ਹੈ ਜਿਹੜੀ ਉਹਨਾਂ ਦੇ ਖਿਲਾਫ, ਜਿਹੜੀ ਦੋਨੇ ਥਾਣੇਦਾਰਾਂ ਦੇ ਖਿਲਾਫ ਸ਼ੁਰੂ ਹੋਈ।
ਕਾਰਵਾਈ ਵੀ ਉਹਨਾਂ ਤੇ ਹੋਈ ਹੈ, ਕੋਈ ਸਸਪੈਂਸ਼ਨ ਹੈ ਕੋਈ?
ਹਾਂ, ਦੋਨੇ ਥਾਣੇਦਾਰ ਮੈਂ ਪਹਿਲਾਂ ਕਿਹਾ ਸਸਪੈਂਡ ਕਰ ਦਿੱਤੇ ਗਏ।
ਸੰਤੁਸ਼ਟ ਹੋ ਸਰ ਕਾਰਵਾਈ ਤੋਂ?
ਨੈਚੁਰਲੀ ਸੰਤੁਸ਼ਟ ਹਾਂ, ਜੋ ਇਨੀਸ਼ੀਏਟਿਵ ਲਿਆ ਗਿਆ ਉਹਦੇ ਚ I am thankful to the authority, ਪਰ ਮੈਨੂੰ ਇਹ ਹੈ ਕਿ ਅੱਗੇ ਤੋਂ ਮਤਲਬ ਕਿ ਇਸ ਤਰ੍ਹਾਂ ਦੀ ਘਟਨਾ, ਕਿਉਂਕਿ ਪਿਛਲੇ ਸਾਲ ਵੀ ਮੈਨੂੰ ਬਾਅਦ ਚ ਜਦ ਪਤਾ ਲੱਗਿਆ, ਸਾਡੇ ਏਸੀਐਸ ਸਾਹਿਬ ਜਿਹੜੇ ਆਫੀਸ਼ੀਏਟਿੰਗ ਸਿਵਲ ਸਰਜਨ ਸੀ, ਉਹਨਾਂ ਨੂੰ ਵੀ ਪਿਛਲੇ ਸਾਲ 15 ਅਗਸਤ ਤੇ ਚੇਅਰ ਨਹੀਂ ਸੀ ਉੱਥੇ, ਉਹਨਾਂ ਦੀ ਕੋਈ ਮਾਰ ਕੀਤੀ, ਉਹਨਾਂ ਨੂੰ ਵਿਚਾਲੇ ਛੱਡ ਕੇ ਆਉਣਾ ਪੈ ਗਿਆ ਸੀ। ਇਹ ਇੱਕ ਸਿਵਲ ਸਰਜਨ ਦੀ ਲਾ ਲਓ, ਇੱਕ ਹੈਲਥ ਡਿਪਾਰਟਮੈਂਟ ਦੀ ਤੋਹੀਨ ਦੇ ਬਰਾਬਰ ਹੈ।
Thank you sir.